ਜਿਹੜਾ ਖਾਊ ਸੇਬ ਨਾਲ ਚੁਕੰਦਰ, ਉਹ ਬਣ ਸਕਦਾ ਤਾਕਤ ਦਾ ਸਿਕੰਦਰ। ਉਹ ਕਿਵੇਂ ਜੀ?
ਉਹਨਾਂ ਦੀ ਉਮਰ ਚਾਲੀ ਸਾਲਾਂ ਤੋਂ ਉੱਤੇ ਹੋ ਚੁੱਕੀ ਹੈ। ਚਾਲੀ ਸਾਲਾਂ ਤੋਂ ਉੱਤੇ ਦਾ ਮਤਲਬ ਇਹ ਵੇ ਕਿ ਜਿਨ੍ਹਾਂ ਨੇ ਜਵਾਨੀ ਵੇਲੇ ਜਵਾਨੀ ਦੇ ਨਜ਼ਾਰੇ ਨਹੀਂ ਲਏ, ਉਹ ਨਜ਼ਾਰੇ ਜਿਹੜੇ ਖੁੰਝ ਗਏ ਉਹਨਾਂ ਕੋਲੋਂ ਕਬੀਲਦਾਰੀ ਦੇ ਚੱਕਰ 'ਚ, ਫਿਰ ਭਟਕ ਜਾਂਦੇ ਨੇ, ਅਖੌਤੀ ਵੈਦਾਂ ਦੇ ਚੱਕਰ 'ਚ ਪੈ ਜਾਂਦੇ ਨੇ, ਪਾਵਰ ਕੈਪਸੂਲਾਂ ਦੇ ਚੱਕਰ 'ਚ ਪੈ ਜਾਂਦੇ ਨੇ, ਗੋਲੀ ਗੱਟੇ ਦੇ ਚੱਕਰ 'ਚ ਪੈ ਜਾਂਦੇ ਨੇ, ਜਿਨ੍ਹਾਂ ਚੀਜ਼ਾਂ ਦਾ ਬਾਡੀ ਦੇ ਉੱਤੇ ਬਹੁਤ ਸਾਰੇ ਸਾਈਡ ਇਫੈਕਟ ਨੇ।
ਬੰਦਾ ਸਾਰਾ ਦਿਨ ਕਮਜ਼ੋਰੀ ਫੀਲ ਕਰੀ ਜਾਂਦਾ, ਸਾਰਾ ਦਿਨ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਨਾ ਘਰ ਜਾਣ ਨੂੰ ਦਿਲ ਕਰਦਾ, ਰਾਤ ਤੋਂ ਡਰ ਲੱਗਣ ਲੱਗ ਜਾਂਦਾ ਹੈ, ਤੇ ਮਤਲਬ ਘਾਟ ਕਿਉਂ ਹੋ ਜਾਂਦੀ ਹੈ ਜੀ?
ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਆ ਵੀ ਢਿੱਲੂ ਢਿੱਲੂ ਪਿਆ ਸਰੀਰ।
ਠੀਕ ਹੈ।
ਠੀਕ ਹੈ ਜੀ, ਢਿੱਲੂ ਢਿੱਲੂ ਸਰੀਰ ਜਿਹੜਾ ਹੈ ਉਹਨੂੰ ਟਾਈਟ ਕਰਨ ਲਈ ਸਭ ਤੋਂ ਵਧੀਆ ਜਿਹੜੀ ਚੀਜ਼ ਹੈ ਕੁਦਰਤ ਨੇ ਬਣਾਈ ਹੈ, ਉਹ ਹੈਗੀ ਐਨਰਜੀ ਵਧਾਊ ਨੁਸਖਾ ਜਿਹੜਾ ਹੈਗਾ ਅੱਜ ਦੀ ਡੇਟ ਦੇ ਵਿੱਚ, ਉਹ ਹੈਗਾ ਸੇਬ। ਚਕੁੰਦਰ ਜਿਹੜੇ ਬਲੱਡ ਵੈਸਲਸ ਜਿਹੜੇ ਸੁੰਗੜ ਗਏ ਹੋਏ ਨੇ, ਜਿਨ੍ਹਾਂ ਦੇ ਵਿੱਚ ਤਾਕਤ ਨਹੀਂ ਆਉਂਦੀ, ਇਹ ਤਾਕਤ ਲਿਆਊ ਨੁਸਖਾ। ਇਹਦੇ ਨਾਲ ਤੁਹਾਡੀ ਇਕੱਲੀ ਤਾਕਤ ਨਹੀਂ ਬਣਨੀ, ਇਹਦੇ ਨਾਲ ਤੁਹਾਡੇ ਅੰਦਰ ਬਲੱਡ ਵੀ ਬਣਨਾ। ਟੋਟਲ ਇਹਦੇ ਵਿੱਚ ਪੰਜ ਚੀਜ਼ਾਂ ਪੈਣੀਆਂ ਨੇ। ਪੰਜੇ ਚੀਜ਼ਾਂ ਜੇ ਤੁਸੀਂ ਦੱਸੀ ਦੱਸੀ ਹੋਈ ਵਿਧੀ ਦੇ ਹਿਸਾਬ ਨਾਲ ਪਾ ਲਈਆਂ, ਦੱਸੇ ਹੋਏ ਫਾਰਮੂਲੇ ਦੇ ਹਿਸਾਬ ਨਾਲ ਪਾ ਲਈਆਂ, ਤੇ ਤੁਸੀਂ ਵੀ ਸਿਕੰਦਰ ਆਜ਼ਮ ਬਣੋਗੇ। ਇਹ ਹੈਗੀ ਆ ਜੀ ਤਾਕਤ ਬਣਾਊ ਚਟਨੀ। ਇਹਦੇ ਵਿੱਚ ਇੰਨੀਆਂ ਚੀਜ਼ਾਂ ਪਾਈਆਂ ਨੇ। ਜੇ ਇਹ ਚਟਨੀ ਬਣਾਉਣ ਦੀ ਵਿਧੀ ਲੈਣੀ ਚਾਹੁੰਦੇ ਹੋ, ਸਿਰਫ ਚਟਨੀ ਲਿਖ ਕੇ ਮੈਸੇਜ ਕਰਨਾ, ਚਟਨੀ ਦਾ ਨੁਸਖਾ ਫਾਰਮੂਲਾ ਤੁਹਾਨੂੰ ਮਿਲ ਜਾਏਗਾ। ਇਹ ਆਹ ਦੇਖੋ ਜੀ, ਇਹ ਸਾਡਾ ਹੁਣ ਜਿਹੜਾ ਸਿਕੰਦਰ ਆਜ਼ਮ ਨੁਸਖਾ ਇਹ ਬਣ ਕੇ ਬਿਲਕੁਲ ਰੈਡੀ ਹੋ ਗਿਆ।
ਦੇਖੋ ਤੁਸੀਂ, ਬਿਲਕੁਲ ਬਹੁਤ ਜ਼ਬਰਦਸਤ ਚੀਜ਼ ਹੈਗੀ ਹੈ ਜਿਹੜੀ ਗੋਰਿਆਂ ਦੇ vaid vaid ਹਰਸ਼ਵੀਰ ਜੀ ਨੇ ਬਣਾਈ ਹੈ।
ਖਾਸ ਕਿਸਮ ਦੀ ਡਾਈਟ ਹੁੰਦੀ ਹੈ ਜਿਹੜੀ ਕਿ ਡਾਈਟੀਸ਼ੀਅਨ ਲਿਖ ਕੇ ਦਿੰਦੇ ਨੇ ਸਪੈਸ਼ਲ, ਉਹ ਅਸੀਂ ਫ੍ਰੀ ਆਫ ਕਾਸਟ ਦੇਵਾਂਗੇ, ਇਹ ਸਾਡਾ ਪ੍ਰੋਮਿਸ ਹੈ।
ਉਹ ਕਿਵੇਂ ਜੀ?
ਇਹ ਤੁਸੀਂ ਲਿਆ ਥੱਲੇ ਕਮੈਂਟਾਂ ਦੇ ਵਿੱਚ ਇੱਕ ਚੀਜ਼ ਲਿਖਣੀ ਹੈ, ਦਮ ਲਿਆਊ ਡਾਈਟ ਦੋ ਭੇਜੋ, ਦਮ ਲਿਆਊ ਡਾਈਟ, ਬਸ ਇੰਨਾ ਲਿਖਣਾ, ਉਹ ਤੁਹਾਨੂੰ ਦਮ ਲਿਆਊ ਡਾਈਟ ਤੁਹਾਨੂੰ ਮੇਰੇ ਵੱਲੋਂ ਪ੍ਰੋਵਾਈਡ ਕੀਤੀ ਜਾਏਗੀ।
ਠੀਕ ਹੈ,
ਇਹ ਹੈਗਾ ਦਮ ਲਿਆਊ ਕੈਪਸੂਲ, ਦਮ ਲਿਆਊ ਇੰਸਟੈਂਟ।
ਠੀਕ ਹੈ।
ਜੇ ਤੁਸੀਂ ਕਹਿੰਦੇ ਵੀ ਐਨਰਜੀ ਦੀ ਬਹੁਤ ਕਮੀ ਹੈ, ਸਰੀਰ ਬਹੁਤ ਢਿੱਲਾ ਪਿਆ ਹੋਇਆ, ਸਰੀਰ ਦੇ ਵਿੱਚ ਜਮਾਂ ਹੀ ਜਾਨ ਨਹੀਂ ਹੈਗੀ, ਇਹ ਕੁਦਰਤੀ ਕੈਪਸੂਲ ਹੈ, ਇਹ ਦਮ ਲਿਆਊ ਕੈਪਸੂਲ ਹੈ, ਦਮ ਆਏਗਾ ਇੰਸਟੈਂਟਲੀ।
ਜਿਹੜਾ ਖਾਊ ਸੇਬ ਨਾਲ ਚੁਕੰਦਰ, ਉਹ ਬਣ ਜਾਏਗਾ ਤਾਕਤ ਦਾ ਸਿਕੰਦਰ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਗੋਰਿਆਂ ਦੇ vaid vaid ਹਰਸ਼ਵੀਰ ਜੀ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪਹਿਲਾਂ ਤੇ ਤੁਸੀਂ ਅੱਜ ਇੱਕ ਗੱਲ ਮੈਨੂੰ ਆਉਂਦੇ ਸਾਰ ਹੀ ਕਿਹਾ ਵੀ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅਸੀਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗੇ ਹਾਂ, ਯਾਨੀ ਕਿ ਜਿਹੜਾ ਖਾਊ ਸੇਬ ਨਾਲ ਚੁਕੰਦਰ, ਉਹ ਬਣ ਸਕਦਾ ਤਾਕਤ ਦਾ ਸਿਕੰਦਰ। ਉਹ ਕਿਵੇਂ ਜੀ?
ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਉਹ ਨੁਸਖਾ ਜਿਹੜਾ ਕਿ ਬਹੁਤ ਪੁਰਾਣਾ ਨੁਸਖਾ ਹੈ, ਜੋ ਸਾਡੇ ਫਾਦਰ ਸਾਹਿਬ ਅਕਸਰ ਲੋਕਾਂ ਨੂੰ ਰਿਕਮੈਂਡ ਕਰਦੇ ਸੀ, ਜਿਹੜੇ ਲੋਕੀ ਘੱਟ ਅਫੋਰਡੇਬਿਲਟੀ ਵਾਲੇ ਸੀਗੇ, ਜਿਹੜੇ ਕਹਿੰਦੇ ਸੀ ਵੀ ਸਾਨੂੰ ਕੋਈ ਇੱਦਾਂ ਦਾ ਨੁਸਖਾ ਦਿਓ ਜਿਹੜੀਆਂ ਚੀਜ਼ਾਂ ਘਰ 'ਚ ਪਈਆਂ ਹੋਣ ਉਹਦੇ ਨਾਲ ਹੀ ਸਾਡਾ ਕੰਮ ਸਰ ਜੇ, ਸਾਡੀ ਜਿਹੜੀ ਗ੍ਰਸਤੀ ਵਾਲੀ ਗੱਡੀ ਹੈ ਉਹ ਲਾਈਨ 'ਤੇ ਪੈ ਜੇ। ਅਤੇ ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਸਪੈਸ਼ਲ ਸਿਕੰਦਰ ਆਜ਼ਮ ਵਾਲਾ ਨੁਸਖਾ।
ਕਿਹੜਾ ਆਜ਼ਮ ਜੀ?
ਸਿਕੰਦਰ ਆਜ਼ਮ ਵਾਲਾ।
ਇਹ ਕੀ ਜੀ ਸਿਕੰਦਰ ਆਜ਼ਮ?
ਸਿਕੰਦਰ ਆਜ਼ਮ ਉਹ ਚੀਜ਼ ਹੈ ਜਿਹਨੇ ਦੁਨੀਆ ਜਿੱਤੀ ਸੀ।
ਤੇ ਆਪਾਂ ਉਹ ਨੁਸਖਾ ਦੇਣ ਆਏ ਆ ਜਿਹਨਾਂ ਤੁਸੀਂ ਆਪਣੇ ਘਰ ਦੀ ਗ੍ਰਸਤੀ ਵਾਲੀ ਜਿਹੜੀ ਗੱਡੀ ਹੈ ਉਹਨੂੰ ਲਾਈਨ ਤੇ ਪਾ ਸਕਦੇ ਹੋ।
ਘਰ ਵਾਲੀ ਗ੍ਰਸਤੀ ਜਿੱਤ ਲਾਂਗੇ।
ਬਿਲਕੁਲ ਜੀ ਬਿਲਕੁਲ, ਹੰਡਰਡ ਪਰਸੈਂਟ ਜਿੱਤੋਗੇ। ਤੇ ਪੂਰੇ ਵਿਸ਼ਵਾਸ ਦੇ ਨਾਲ ਇਹ ਕਹਿਣਾ ਪਿਆ ਵਾਂ, ਜਿੰਨੇ ਜਿੰਨੇ ਵੀ ਇਹ ਨੁਸਖਾ ਯੂਜ਼ ਕੀਤਾ ਅੱਜ ਤੱਕ, ਉਹ ਸਾਡੇ ਗੁਣ ਗਾਉਂਦਾ ਨਹੀਂ ਥੱਕਦਾ। ਉਹ ਕਹਿੰਦੇ ਜੀ ਸਾਡੀ ਗੱਡੀ ਬਿਲਕੁਲ ਲਾਈਨ ਤੋਂ ਉਤਰ ਚੁੱਕੀ ਸੀ, ਗੱਲ ਤਲਾਕ ਤੱਕ ਪਹੁੰਚ ਚੁੱਕੀ ਸੀ, ਸੈਪਰੇਸ਼ਨ ਤੱਕ ਪਹੁੰਚ ਚੁੱਕੀ ਸੀ, ਈਵਨ ਕਿ ਕਾਗਜ਼ ਵੀ ਲਿਖੇ ਗਏ ਸੀ ਸੈਪਰੇਸ਼ਨ ਦੇ, ਤੇ ਫਿਰ ਵੀ ਸਾਡਾ ਜਿਹੜਾ ਗੱਡੀ ਹੈ ਲਾਈਨ 'ਤੇ ਇੱਦਾਂ ਦੀ ਪਈ ਵੀ ਅੱਜ ਤੱਕ ਗੱਡੀ ਲਾਈਨ 'ਤੇ ਹੀ ਹੈ, ਲਾਈਨ ਤੋਂ ਹਟੀ ਨਹੀਂ, ਕਿਉਂਕਿ ਅਸੀਂ ਇਹ ਨੁਸਖਾ ਲੈਣਾ ਬੰਦ ਨਹੀਂ ਕੀਤਾ ਤੇ ਸਾਡੀ ਗੱਡੀ ਲਾਈਨ 'ਤੇ ਹੀ ਹੈ।
ਠੀਕ ਹੈ, ਠੀਕ ਹੈ ਜੀ ਜੀ। ਅੱਛਾ ਡਾਕਟਰ ਸਾਹਿਬ, ਕਿਹੜੇ ਲੋਕਾਂ ਨੂੰ ਫਾਇਦਾ ਕਰੇਗਾ ਜੀ ਇਹ ਨੁਸਖਾ ਸਿਕੰਦਰ-ਏ-ਆਜ਼ਮ?
ਇਹ ਪਾਰਟਿਕੂਲਰ ਇੱਕ ਪਿੰਨ ਪੁਆਇੰਟ ਤੇ ਗੱਲ ਕਰਾਂਗਾ ਜਿਨ੍ਹਾਂ ਦੀ ਉਮਰ ਚਾਲੀ ਸਾਲਾਂ ਤੋਂ ਉੱਤੇ ਹੋ ਚੁੱਕੀ ਹੈ।
ਠੀਕ ਹੈ,
ਚਾਲੀ ਸਾਲਾਂ ਤੋਂ ਉੱਤੇ ਦਾ ਮਤਲਬ ਇਹ ਵੇ ਕਿ ਜਿਨ੍ਹਾਂ ਨੇ ਜਵਾਨੀ ਵੇਲੇ ਜਵਾਨੀ ਦੇ ਨਜ਼ਾਰੇ ਨਹੀਂ ਲਏ, ਉਹ ਨਜ਼ਾਰੇ ਜਿਹੜੇ ਖੁੰਝ ਗਏ ਉਹਨਾਂ ਕੋਲੋਂ ਕਬੀਲਦਾਰੀ ਦੇ ਚੱਕਰ 'ਚ, ਬੱਚਿਆਂ ਦੇ ਚੱਕਰ 'ਚ, ਜ਼ਿੰਮੇਵਾਰੀ ਦੇ ਚੱਕਰ 'ਚ, ਕਿਸੇ ਵੀ ਤਰ੍ਹਾਂ ਦੇ ਬਰਡਨ ਦੇ ਚੱਕਰ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਖੁੰਝ ਗਈਆਂ।
ਜ਼ਿੰਮੇਵਾਰੀ ਦੇ ਚੱਕਰ।
ਜਦੋਂ ਹੁਣ ਅੱਜ ਬੱਚੇ ਵੱਡੇ ਹੋ ਗਏ ਤੇ ਉਹ ਚੀਜ਼ਾਂ ਸੋਚਦੇ ਨੇ ਵੀ ਅਸੀਂ ਤੇ ਜਵਾਨੀ ਆਪਣੀ ਦੇਖੀ ਨਹੀਂ ਕਦੀ, ਉਹ ਫਿਰ ਭਟਕ ਜਾਂਦੇ ਨੇ, ਅਖੌਤੀ ਵੈਦਾਂ ਦੇ ਚੱਕਰ 'ਚ ਪੈ ਜਾਂਦੇ ਨੇ, ਪਾਵਰ ਕੈਪਸੂਲਾਂ ਦੇ ਚੱਕਰ 'ਚ ਪੈ ਜਾਂਦੇ ਨੇ, ਗੋਲੀ ਗੱਟੇ ਦੇ ਚੱਕਰ 'ਚ ਪੈ ਜਾਂਦੇ ਨੇ, ਜਿੰਨਾ ਚੀਜ਼ਾਂ ਦਾ ਬਾਡੀ ਦੇ ਉੱਤੇ ਬਹੁਤ ਸਾਰੇ ਸਾਈਡ ਇਫੈਕਟ ਨੇ, ਲੀਵਰ ਨੂੰ, ਕਿਡਨੀਆਂ ਨੂੰ।
ਠੀਕ ਹੈ,
ਹੁਣ ਤੁਸੀਂ ਇਹ ਦੇਖੋ, ਸੇਬ ਜਾਂ ਚੁਕੰਦਰ ਦਾ ਕੋਈ ਬਾਡੀ ਦੇ ਉੱਤੇ ਕੋਈ ਸਾਈਡ ਇਫੈਕਟ ਹੋ ਸਕਦਾ? ਦੱਸੋ।
ਨਹੀਂ ਹੋ ਸਕਦਾ।
ਨਹੀਂ ਨਾ ਹੋ ਸਕਦਾ। ਅਸੀਂ ਜਿਹੜੀਆਂ ਜਿਹੜੀਆਂ ਚੀਜ਼ਾਂ ਪਾਉਂਦੇ ਹਾਂ ਦਵਾਈ ਦੇ ਵਿੱਚ ਵੀ ਆਪਣੀ, ਸਾਰੀਆਂ ਚੀਜ਼ਾਂ ਕੁਦਰਤੀ ਨੇ ਤੇ ਅਸੀਂ ਸਾਰੀਆਂ ਚੀਜ਼ਾਂ ਪਬਲਿਕ ਪਲੇਟਫਾਰਮ ਦੇ ਉੱਤੇ ਸ਼ੇਅਰ ਕਰਨ ਲਈ ਤਿਆਰ ਹਾਂ ਵੀ ਆਹ ਆਹ ਚੀਜ਼ਾਂ ਅਸੀਂ ਯੂਜ਼ ਕਰਦੇ ਹਾਂ ਆਪਣੀ ਦਵਾਈ ਦੇ ਵਿੱਚ। ਕਿਸੇ ਨੂੰ ਵੀ ਕੋਈ ਸ਼ੰਕਾ ਹੋਏ ਉਹ ਚੀਜ਼ਾਂ ਨੂੰ ਚੈੱਕ ਕਰ ਸਕਦਾ। ਸਾਡੇ ਕੋਲ ਕੋਈ ਵੀ ਦਵਾਈ ਇੱਦਾਂ ਦੀ ਨਹੀਂ ਹੈਗੀ ਜਿਹੜੀ ਕਿ ਜਿਹਦੇ ਵਿੱਚ ਕੋਈ ਕੈਮੀਕਲ ਐਡ ਕੀਤਾ ਹੋਏ ਜਾਂ ਜਿਹੜਾ ਤੁਹਾਡੀ ਬਾਡੀ ਨੂੰ ਕੋਈ ਨੁਕਸਾਨ ਪਹੁੰਚਾਏ।
ਅੱਛਾ, ਤੇ ਡਾਕਟਰ ਸਾਹਿਬ ਫਿਰ ਇਹ ਸਾਨੂੰ ਬਗੈਰ ਦੇਰ ਕੀਤੇ ਆ ਹੁਣ ਤੁਸੀਂ ਦੱਸਤਾ ਵੀ ਕਿੰਨਾ ਕਿੰਨਾ ਤੇ ਇਹ ਕੰਮ ਕਰੇਗਾ, ਕਿਵੇਂ ਕਿਵੇਂ ਕੰਮ ਕਰੇਗਾ। ਅੱਛਾ, ਇਸ ਤੋਂ ਪਹਿਲਾਂ ਕਿ ਅਸੀਂ ਨੁਸਖਾ ਫਾਰਮੂਲੇ ਵੱਲ ਜਾਈਏ, ਸਾਨੂੰ ਇਹ ਦੱਸੋ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਬੰਦਾ ਸਾਰਾ ਦਿਨ ਕਮਜ਼ੋਰੀ ਫੀਲ ਕਰੀ ਜਾਂਦਾ, ਸਾਰਾ ਦਿਨ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਨਾ ਘਰ ਜਾਣ ਨੂੰ ਦਿਲ ਕਰਦਾ, ਰਾਤ ਤੋਂ ਡਰ ਲੱਗਣ ਲੱਗ ਜਾਂਦਾ, ਤੇ ਮਤਲਬ ਘਾਟ ਕਿਉਂ ਹੋ ਜਾਂਦੀ ਹੈ ਜੀ?
ਦੇਖੋ ਜੀ, ਇਹਨੂੰ ਆਪਾਂ ਕਹਿੰਦੇ ਹਾਂ ਅੰਗਰੇਜ਼ੀ ਦੇ ਵਿੱਚ ਲੋ ਲਿਬੀਡੋ, ਤਾਕਤ ਦੀ ਕਮੀ, ਬਾਡੀ ਦੇ ਅੰਦਰ ਓਵਰਆਲ ਤਾਕਤ ਦੀ ਕਮੀ, ਹਰ ਪਾਸਿਓਂ ਤਾਕਤ ਦੀ ਕਮੀ, ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਵੀ ਢਿੱਲੂ ਢਿੱਲੂ ਪਿਆ ਸਰੀਰ।
ਠੀਕ ਹੈ, ਠੀਕ ਹੈ,
ਠੀਕ ਹੈ ਜੀ, ਢਿੱਲੂ ਢਿੱਲੂ ਸਰੀਰ ਜਿਹੜਾ ਹੈ ਉਹਨੂੰ ਟਾਈਟ ਕਰਨ ਲਈ ਸਭ ਤੋਂ ਵਧੀਆ ਜਿਹੜੀ ਚੀਜ਼ ਹੈ ਕੁਦਰਤ ਨੇ ਬਣਾਈ ਹੈ ਉਹ ਹੈਗੀ ਐਨਰਜੀ ਵਧਾਊ ਨੁਸਖਾ ਜਿਹੜਾ ਹੈਗਾ ਅੱਜ ਦੀ ਡੇਟ ਦੇ ਵਿੱਚ, ਉਹ ਹੈਗਾ ਸੇਬ।
ਠੀਕ ਹੈ,
ਸੇਬ ਨੂੰ ਕਹਿੰਦੇ ਨੇ ਅੰਗਰੇਜ਼ੀ ਦੇ ਵਿੱਚ an apple in a day keeps doctor away.
ਠੀਕ ਹੈ,
ਠੀਕ ਹੈ ਜੀ, ਉਹਦਾ ਮਤਲਬ ਇਹ ਹੁੰਦਾ ਵੀ ਇੱਕ ਸੇਬ ਜਿਹੜਾ ਬੰਦਾ ਦਿਹਾੜੀ 'ਚ ਖਾ ਲੇ, ਉਹਦੀ ਬਾਡੀ ਦੇ ਅੰਦਰ ਇੰਨਾ ਕੁ ਕਰੰਟ ਆ ਜਾਂਦਾ, ਇੰਨੀ ਕੁ ਐਨਰਜੀ ਆ ਜਾਂਦੀ ਹੈ। ਅਸੀਂ ਕੋਈ ਖਾਸ ਕਿਸਮ ਦੇ ਸੇਬ ਦੀ ਗੱਲ ਨਹੀਂ ਕਰ ਰਹੇ ਇੱਥੇ ਫਰੂਕੀ ਸਾਹਿਬ, ਜਿਹੜਾ ਆਮ ਸੇਬ ਹੈ, ਜਿਹੜਾ ਰੇਹੜੀਆਂ 'ਤੇ ਮਿਲਦਾ, ਜਿਹੜਾ ਘੱਟ ਭਾਅ ਵਾਲਾ, ਜਿਹੜਾ ਸਾਡੇ ਆਮ ਬੰਦੇ ਦੇ ਪੋਕਟ ਫਰੈਂਡਲੀ ਹੋਏ, ਪਾਕਟ ਫਰੈਂਡਲੀ ਹੋਏ।
ਠੀਕ ਹੈ, ਠੀਕ ਹੈ, ਪਹੁੰਚ ਜਾਓ। ਠੀਕ ਹੈ,
ਤੁਸੀਂ ਸੇਬ ਦੀ ਰੇਹੜੀ 'ਤੇ ਜਾ ਕੇ ਇਹ ਨਹੀਂ ਸੋਚਣਾ ਪਏਗਾ ਵੀ ਤੁਹਾਨੂੰ ਵੀ ਮੈਂ ਮਹਿੰਗੀ ਕੁਆਲਿਟੀ ਦਾ ਸੇਬ ਲੈ ਲਾਂ, ਮੈਂ ਅਮਰੀਕਾ ਵਾਲਾ ਸੇਬ ਲੈ ਲਾਂ ਜਿਹਦੇ ਉੱਤੇ ਬੜੀ ਸੋਹਣੀ ਸ਼ਾਈਨਿੰਗ ਕੀਤੀ ਹੁੰਦੀ, ਪਾਲਿਸ਼ ਲੱਗੀ ਹੁੰਦੀ ਹੈ। ਉਹ ਸੇਬ ਕਦੀ ਨਾ ਲਿਆ ਕਰੋ ਮੇਰੇ ਵੀਰੋ। ਉਹ ਸੇਬ ਦੇ ਉੱਤੇ ਉਹਨਾਂ ਨੇ ਵੈਕਸ ਲਾਈ ਹੁੰਦੀ ਹੈ ਜਿਹਦੇ ਕਰਕੇ ਚਮਕਦਾ। ਉਹ ਜਿਹੜਾ ਚਮਕਣ ਵਾਲਾ ਸੇਬ, ਉਹਨੂੰ ਕਦੀ ਪਾਣੀ 'ਚ ਡੁਬੋ ਕੇ ਦੇਖਿਓ, ਵੈਕਸ ਵੱਖਰੀ ਹੋ ਜਾਏਗੀ, ਉਹਦਾ ਰੰਗ ਵੀ ਇੱਦਾਂ ਦਾ ਹੀ ਨਿਕਲਣਾ।
ਠੀਕ ਹੈ।
ਠੀਕ ਹੈ ਨਾ? ਇਹ ਜਿਹੜਾ ਸੇਬ ਇਹ ਕੀ ਕਰੇਗਾ? ਇਹ ਬਾਡੀ ਦੇ ਅੰਦਰ ਐਨਰਜੀ ਦਾ ਫਲੋ ਵਧਾਏਗਾ, ਯਾਨੀ ਬਲੱਡ ਫਲੋ ਵਧਾਏਗਾ। ਜਿਹੜਾ ਤੁਹਾਡੇ ਅੰਦਰ ਕਰੰਟ ਘੱਟ ਬਣਦਾ, ਉਹ ਕਰੰਟ ਪੂਰਾ ਲੈ ਕੇ ਆਏਗਾ। ਹੁਣ ਦੂਜੇ ਨੰਬਰ 'ਤੇ ਆ ਜਾਓ ਫਰੂਕੀ ਸਾਹਿਬ, ਇਹ ਜਿਹੜੀ ਚੀਜ਼ ਹੈ ਨਾ ਚੁਕੰਦਰ, ਚੁਕੰਦਰ ਜਿਹੜੇ ਬਲੱਡ ਵੈਸਲਸ ਜਿਹੜੇ ਸੁੰਗੜ ਗਏ ਹੋਏ ਨੇ, ਜਿਨ੍ਹਾਂ ਦੇ ਵਿੱਚ ਤਾਕਤ ਨਹੀਂ ਆਉਂਦੀ, ਇਹ ਤਾਕਤ ਲਿਆਊ ਨੁਸਖਾ।
ਹੂੰ,
ਇਹਦੇ ਨਾਲ ਤੁਹਾਡੀ ਇਕੱਲੀ ਤਾਕਤ ਨਹੀਂ ਬਣਨੀ, ਇਹਦੇ ਨਾਲ ਤੁਹਾਡੇ ਅੰਦਰ ਬਲੱਡ ਵੀ ਬਣਨਾ।
ਠੀਕ ਹੈ।
ਜਿੰਨਾ ਜ਼ਿਆਦਾ ਤੁਹਾਡੇ ਅੰਦਰ ਬਲੱਡ ਵਧੀਆ ਬਣੇਗਾ, ਪਿਉਰੀਫਾਈ ਹੋਏਗਾ, ਬਲੱਡ ਦੀ ਜਿਹੜੀ ਕੁਆਂਟਿਟੀ ਉਹ ਵਧੇਗੀ, ਉਨਾ ਤੁਹਾਡਾ ਕਰੰਟ ਵੀ ਵਧੇਗਾ। ਜਿਹੜੀਆਂ ਸੁੱਤੀਆਂ ਪਈਆਂ ਨਸਾਂ, ਜਿਹੜੀਆਂ ਖਰਾਬ ਹੋ ਚੁੱਕੀਆਂ ਨਸਾਂ ਨੇ, ਉਹਨਾਂ ਦੇ ਅੰਦਰ ਵੀ ਪੂਰਾ ਭਰਪੂਰ ਜੋਸ਼ ਆਏਗਾ।
ਕੀ ਬਾਤ ਹੈ ਜੀ। ਜੀ।
ਹਾਂਜੀ
ਅੱਛਾ, ਤੇ ਡਾਕਟਰ ਸਾਹਿਬ, ਇਹ ਸਾਨੂੰ ਦੱਸ ਦਿਓ ਵੀ ਹੁਣ ਇਹ ਨੁਸਖਾ ਫਾਰਮੂਲਾ ਜਿਹੜੀ ਤੁਸੀਂ ਚਟਨੀ ਦੱਸ ਰਹੇ ਹੋ, ਇਹ ਚਟਨੀ ਬਣਾਉਣੀ ਹੈ ਜੀ ਸੇਬ ਤੇ ਚੁਕੰਦਰ?
ਦੇ ਬਿਲਕੁਲ ਜੀ, ਇਹਨੂੰ ਆਪਾਂ ਇੱਕ ਤਰ੍ਹਾਂ ਨਾਲ ਚਟਨੀ ਕਹਿ ਲਓ, ਚਾਟ ਕਹਿ ਲਓ, ਕੁਛ ਵੀ ਕਹਿ ਲਓ। ਆਪਾਂ ਸਿਕੰਦਰ-ਏ-ਆਜ਼ਮ ਚਾਟ ਬਣਾ ਰਹੇ ਹਾਂ ਅੱਜ।
ਕੀ ਬਾਤ ਹੈ।
ਸਿਕੰਦਰ-ਏ-ਆਜ਼ਮ ਚਾਟ ਦੇ ਵਿੱਚ ਹੋਰ ਦੋ ਚੀਜ਼ਾਂ ਪਾਣੀਆਂ, ਬੜੀਆਂ ਸਪੈਸ਼ਲ ਚੀਜ਼ਾਂ ਨੇ, ਅਤੇ ਉਹਦੇ ਵਿੱਚ ਇੱਕ ਚੀਜ਼ ਇੱਦਾਂ ਦੀ ਜਿਹਨੇ ਨੁਸਖੇ ਫਾਰਮੂਲੇ ਦੇ ਵਿੱਚ ਪੂਰੀ ਜਾਨ ਪਾਣੀ ਹੈ, ਭਰਪੂਰ ਜਾਨ ਪਾਣੀ ਹੈ।
ਠੀਕ ਹੈ,
ਟੋਟਲ ਇਹਦੇ ਵਿੱਚ ਪੰਜ ਚੀਜ਼ਾਂ ਪੈਣੀਆਂ ਨੇ।
ਠੀਕ ਹੈ।
ਪੰਜੇ ਚੀਜ਼ਾਂ ਜੇ ਤੁਸੀਂ ਦੱਸੀ ਦੱਸੀ ਹੋਈ ਵਿਧੀ ਦੇ ਹਿਸਾਬ ਨਾਲ ਪਾ ਲਈਆਂ, ਦੱਸੇ ਹੋਏ ਫਾਰਮੂਲੇ ਦੇ ਹਿਸਾਬ ਨਾਲ ਪਾ ਲਈਆਂ, ਤੇ ਤੁਸੀਂ ਵੀ ਸਿਕੰਦਰ-ਏ-ਆਜ਼ਮ ਬਣੋਗੇ। ਤੁਹਾਨੂੰ ਵੀ ਸਿਕੰਦਰ-ਏ-ਆਜ਼ਮ ਬਣਨ ਤੋਂ ਕੋਈ ਰੋਕ ਨਹੀਂ ਸਕਦਾ।
ਅੱਛਾ, ਕਿਵੇਂ ਹੈ ਜੀ ਨੁਸਖਾ ਫਾਰਮੂਲਾ, ਸਾਨੂੰ ਦੱਸ ਦਿਓ।
ਬਹੁਤ ਆਸਾਨ ਹੈ ਜੀ। ਆ ਦੇਖੋ, ਆ ਅਸੀਂ ਸਮਾਂ ਬਚਾਉਣ ਪਿੱਛੇ ਸੇਬ ਨੂੰ ਵੀ ਕੱਟ ਕੇ ਰੱਖਿਆ ਹੋਇਆ, ਚੁਕੰਦਰ ਨੂੰ ਵੀ ਕੱਟ ਕੇ ਰੱਖਿਆ।
ਠੀਕ ਹੈ,
ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗੇ ਮਾੜਾ ਜਿਹਾ ਇਹਨੂੰ ਨਾ ਜ਼ੂਮ ਕਰਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾਓ। ਇਹਦੇ ਵਿੱਚ ਅਸੀਂ ਇੱਕ ਵਾਰ ਦੇ ਵਿੱਚ ਇੱਕ ਸੇਬ ਤੇ ਇੱਕ ਚੁਕੰਦਰ ਯੂਜ਼ ਕਰਾਂਗੇ। ਇਹਨੂੰ ਆਪਾਂ ਪਾ ਲਾਂਗੇ ਇਹਦੇ ਵਿੱਚ ਕੱਚ ਦੇ ਭਾਂਡੇ 'ਚ ਤੇ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਚਿਮਚੇ ਨਾਲ ਮਿਕਸ ਕਰ ਲਾਂਗੇ।
ਠੀਕ ਹੈ
ਆਹ ਦੇਖੋ ਜੀ, ਮਿਕਸ ਕਰ ਲਿਆ ਜੀ।
ਜੀ। ਜੀ ਜੀ,
ਇਹਦੇ ਉੱਤੇ ਹੁਣ ਆਪਾਂ ਕੀ ਕਰਨਾ, ਦੋ ਚੀਜ਼ਾਂ ਐਡ ਕਰਨੀਆਂ, ਦੋ ਚੀਜ਼ਾਂ ਦਾ ਪਾਊਡਰ ਪਾਉਣਾ।
ਠੀਕ ਹੈ, ਠੀਕ ਹੈ,
ਆਹ ਦੇਖੋ ਜੀ, ਆਹ ਪਾਊਡਰ ਸਾਡਾ ਬਣ ਕੇ ਰੈਡੀ ਹੈ। ਤੁਸੀਂ ਕਾਲੀ ਮਿਰਚ ਸਬੂਤੀ ਲੈ ਲਈ ਅਤੇ ਲੌਂਗ ਲੈ ਲਏ, ਇਹਨਾਂ ਨੂੰ ਕੁੱਟ ਲੈਣਾ ਬਰਾਬਰ ਮਕਦਾਰ ਦੇ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ। ਲੌਂਗ ਕਿੰਨੇ ਲੈਣੇ ਨੇ, ਕਾਲੀ ਮਿਰਚ ਕਿੰਨੀ ਲੈਣੀ?
ਠੀਕ ਹੈ। ਲੌਂਗ ਅਤੇ ਕਾਲੀ ਮਿਰਚ ਇੰਨੀ ਲੈਣੀ ਹੈ ਵੀ ਇਹਦੇ ਉੱਤੇ ਅਸੀਂ ਆਰਾਮ ਨਾਲ ਭੁੱਕ ਸਕੀਏ। ਆਪਾਂ ਇੱਕ ਚੁੰਡੀ ਪਾਣੀ ਆ। ਦੇਖੋ, ਅਸੀਂ ਸਮਾਂ ਬਚਾਉਣ ਲਈ ਜਿਹੜਾ ਪਾਊਡਰ ਇਹ ਰੈਡੀ ਕਰਕੇ ਰੱਖਿਆ ਆ ਲੌਂਗ ਅਤੇ ਕਾਲੀ ਮਿਰਚ ਦਾ, ਆਪਾਂ ਇਹਨੂੰ ਦੋ ਚੁੰਡੀਆਂ ਪਾ ਸਕਦੇ ਹਾਂ ਵੱਧ ਤੋਂ ਵੱਧ ਪਾਊਡਰ ਨੂੰ।
ਠੀਕ ਹੈ, ਠੀਕ ਹੈ,
ਆਹ ਦੇਖੋ, ਤੁਹਾਡੇ ਸਾਹਮਣੇ ਲਾਈਵ 'ਚ ਪਾਉਣ ਲੱਗਾ ਕੈਮਰੇ 'ਚ। ਆਹ ਦੇਖੋ, ਇੱਦਾਂ ਘੁਮਾ ਦੇਣਾ ਇਹਨੂੰ, ਇਹ ਘੁੰਮ ਗਿਆ ਜੀ।
ਠੀਕ ਹੈ, ਹੂੰ,
ਇੱਕ ਚੁੰਡੀ ਆਪਾਂ ਹੋਰ ਪਾਣੀ ਹੈ ਜੀ, ਸੇਮ ਇੱਦਾਂ ਹੀ। ਆਹ ਦੇਖੋ, ਹੁਣ ਇਹਦੇ 'ਤੇ ਲਾਸਟ ਚੀਜ਼ ਜਿਹੜੀ ਪਾਣੀ ਹੈ, ਉਹ ਪਾਣੀ ਅਸੀਂ ਸ਼ਹਿਦ।
ਠੀਕ ਹੈ, ਠੀਕ ਹੈ।
ਸ਼ੁੱਧ ਜਿਹੜਾ ਸ਼ਹਿਦ ਹੈ ਉਹ ਤੁਹਾਨੂੰ ਮਿਲਦਾ ਅਤੇ ਬਹੁਤ ਵਧੀਆ ਗੱਲ ਹੈ। ਵੈਸੇ ਅੱਜ ਕੱਲ੍ਹ ਔਰਗੈਨਿਕ ਸ਼ਹਿਦ ਮਿਲ ਜਾਂਦਾ। ਜੇ ਆਪਾਂ ਇਹਦੇ ਉੱਤੇ ਸ਼ਹਿਦ ਪਾ ਦਾਂਗੇ ਨਾ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਤੁਸੀਂ ਸ਼ਹਿਦ ਪਾਓ, ਸਾਨੂੰ ਦੱਸੋ ਹੋਰ, ਇਹ ਤੁਸੀਂ ਆਹ ਚੁਕੰਦਰ ਵਰਗੇ ਇਹ ਕੀ ਰੱਖਿਓ ਜੀ, ਤੇ ਆਹ ਇਹ ਕੀ ਚਟਨੀ ਰੱਖੀ ਹੈ ਜੀ?
ਹਾਂਜੀ, ਇਹ ਹੈਗੀ ਆ ਜੀ ਤਾਕਤ ਬਣਾਊ ਚਟਨੀ।
ਅੱਛਾ
ਇਹਦੇ ਵਿੱਚ ਇੰਨੀਆਂ ਚੀਜ਼ਾਂ ਪਾਈਆਂ ਨੇ। ਜੇ ਇਹ ਚਟਨੀ ਬਣਾਉਣ ਦੀ ਵਿਧੀ ਲੈਣੀ ਚਾਹੁੰਦੇ ਹੋ ਤੇ ਇਹਦੇ ਲਈ ਇੱਕ ਛੋਟਾ ਜਿਹਾ ਕੰਮ ਕਰਨਾ। ਆ ਜ਼ੂਮ ਕਰਕੇ ਦਿਖਾਇਓ ਮਾੜਾ ਜਿਹਾ ਵਿੱਚ ਕੀ ਹੈ।
ਇੱਕ ਛੋਟਾ ਜਿਹਾ ਕੰਮ ਕਰਨਾ, ਸਿਰਫ ਚਟਨੀ ਲਿਖ ਕੇ ਮੈਸੇਜ ਕਰਨਾ, ਚਟਨੀ ਦਾ ਨੁਸਖਾ ਫਾਰਮੂਲਾ ਤੁਹਾਨੂੰ ਮਿਲ ਜਾਏਗਾ।
ਠੀਕ ਹੈ,
ਠੀਕ ਹੈ। ਇਹ ਚਟਨੀ ਸਾਡੇ ਕੋਲ ਬਣੀ ਬਣਾਈ ਵੀ ਹੁੰਦੀ ਹੈ। ਉਹ ਐਨ ਆਰ ਆਈ ਵੀਰ, ਉਹ ਭਰਾ ਸਾਡੇ ਜਿਨ੍ਹਾਂ ਦੇ ਕੋਲ ਚਟਨੀ ਬਣਾਉਣ ਦਾ ਸਮਾਂ ਨਹੀਂ ਹੈਗਾ, ਉਹਨਾਂ ਨੂੰ ਬਹੁਤ ਵਾਜਬ ਰੇਟ ਦੇ ਵਿੱਚ ਚਟਨੀ ਉਹਨਾਂ ਦੀ ਕੰਟਰੀ ਦੇ ਵਿੱਚ ਪ੍ਰੋਵਾਈਡ ਕਰਾਂਗੇ ਅਤੇ ਬਹੁਤ ਵਧੀਆ ਤਰੀਕੇ ਨਾਲ ਕਰਾਂਗੇ, ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਹੀਂ ਆਏਗੀ।
ਠੀਕ ਹੈ,
ਇਹ ਹੈਗਾ ਦਮ ਲਿਆਊ ਕੈਪਸੂਲ, ਦਮ ਲਿਆਊ ਇੰਸਟੈਂਟ।
ਠੀਕ ਹੈ ਜੀ,
ਜੇ ਤੁਸੀਂ ਕਹਿੰਦੇ ਵੀ ਐਨਰਜੀ ਦੀ ਬਹੁਤ ਕਮੀ ਹੈ, ਸਰੀਰ ਬਹੁਤ ਢਿੱਲਾ ਪਿਆ ਹੋਇਆ, ਸਰੀਰ ਦੇ ਵਿੱਚ ਜਮਾਂ ਹੀ ਜਾਨ ਨਹੀਂ ਹੈਗੀ, ਕਰੰਟ ਆਇਆਂ ਨੂੰ ਕਈ ਸਾਲ ਹੋ ਗਏ ਨੇ, ਜੇ ਤੁਹਾਨੂੰ ਡਾਇਬਟੀਜ਼ ਦੀ ਪ੍ਰੋਬਲਮ ਹੈਗੀ ਹੈ ਤਾਂ ਵੀ ਇਹ ਕੈਪਸੂਲ ਅਸਰ ਕਰੇਗਾ ਤੁਹਾਨੂੰ।
ਠੀਕ ਹੈ, ਠੀਕ ਹੈ, ਠੀਕ ਹੈ
ਅਕਸਰ ਕੀ ਹੁੰਦਾ ਫਰੂਕੀ ਸਾਹਿਬ, ਡਾਇਬਟੀਜ਼ ਵਾਲੇ ਜਿਹੜਾ ਪੇਸ਼ੈਂਟ ਹੈ ਨਾ, ਜਾਂ ਜਿਨ੍ਹਾਂ ਦੀ ਏਜ ਚਾਲੀ ਪੰਤਾਲੀ ਸਾਲ ਤੋਂ ਜਾਂ ਪੰਜਾਹ ਸਾਲ ਤੋਂ ਉੱਤੇ ਹੋ ਗਈ ਹੈ, ਡਾਇਬਟੀਜ਼ ਹੋਈ ਨੂੰ ਦਸ ਸਾਲ ਹੋ ਗਏ ਨੇ, ਉਹਨਾਂ ਨੂੰ ਕੋਈ ਗੋਲੀ ਕੈਪਸੂਲ ਅਸਰ ਹੀ ਨਹੀਂ ਕਰਦਾ।
ਜੀ, ਹੂੰ, ਠੀਕ ਹੈ
ਇਹ ਕੁਦਰਤੀ ਕੈਪਸੂਲ ਹੈ, ਇਹ ਦਮ ਲਿਆਊ ਕੈਪਸੂਲ ਹੈ, ਦਮ ਆਏਗਾ ਇੰਸਟੈਂਟਲੀ, ਉਹ ਵੀ ਕੁਦਰਤੀ ਤਰੀਕੇ ਨਾਲ।
ਜੀ, ਜੀ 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 ਜੀ,
ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਸ਼ਹਿਦ ਦੇ ਗਿਣ ਕੇ ਤਿੰਨ ਚਮਚੇ ਪਾਣੇ ਨੇ।
ਠੀਕ ਹੈ,
ਆਹ ਦੇਖੋ ਜੀ, ਇਹ ਇੱਕ ਇੱਦਾਂ ਘੁਮਾ ਕੇ ਪਾਣੇ ਨੇ ਜੀ, ਆਹ ਦੇਖੋ।
ਠੀਕ ਠੀਕ ਹੈ ਜੀ, ਤਾਂ ਕਿ ਸਾਰਾ ਮਿਕਸ ਹੋ ਜਾਏ।
ਠੀਕ ਹੈ ਜੀ। ਹਾਂ, ਇੱਕ, ਦੋ ਅਤੇ ਆਹ ਤੀਜਾ ਜੀ ਫਾਈਨਲ। ਇਹ ਆਹ ਦੇਖੋ ਜੀ, ਇਹ ਸਾਡਾ ਹੁਣ ਜਿਹੜਾ ਸਿਕੰਦਰ ਆਜ਼ਮ ਨੁਸਖਾ ਇਹ ਬਣ ਕੇ ਬਿਲਕੁਲ ਰੈਡੀ ਹੋ ਗਿਆ।
ਕੀ ਬਾਤ ਹੈ, ਕੀ ਬਾਤ। ਦੇਖੋ ਤੁਸੀਂ, ਬਿਲਕੁਲ ਬਹੁਤ ਜ਼ਬਰਦਸਤ ਚੀਜ਼ ਹੈਗੀ ਹੈ ਜਿਹੜੀ ਗੋਰਿਆਂ ਦੇ vaid vaid ਹਰਸ਼ਵੀਰ ਜੀ ਨੇ ਬਣਾਈ ਹੈ, ਮਿਕਸ ਕੀਤਾ ਸਾਰੇ ਮਾਮਲੇ ਨੂੰ। ਸ਼ਹਿਦ ਪਾਇਆ ਗਿਆ ਇਹਦੇ ਵਿੱਚ, ਲੌਂਗ ਪਾਏ ਗਏ ਨੇ, ਕਾਲੀ ਮਿਰਚ ਪਾਈ ਗਈ ਹੈ, ਚੁਕੰਦਰ ਪਾਇਆ ਗਿਆ। ਅੱਛਾ, ਇਸੇ ਕਰਕੇ ਕਹਿ ਰਹੇ ਸੀ ਕਿ ਜਿਹੜਾ ਇਹ ਚੁਕੰਦਰ ਹੈ ਬਣਾ ਦੂਗਾ ਸਿਕੰਦਰ।
ਮੈਂ ਕਿਹਾ ਜੀ, ਜਿਹੜਾ ਇਹ ਨੁਸਖਾ ਸਾਡੇ ਦੱਸੇ ਹੋਏ ਤਰੀਕੇ ਨਾਲ ਬਣਾ ਲੇਗਾ, ਉਹਨੂੰ ਮੇਰੇ ਵੱਲੋਂ ਪੂਰੀ ਗਰੰਟੀ ਹੈ, ਉਹਨੂੰ ਸਿਕੰਦਰ ਬਣਨ ਤੋਂ ਕੋਈ ਨਹੀਂ ਰੋਕ ਸਕਦਾ।
ਕੀ ਬਾਤ ਹੈ ਜੀ, ਜੀ
ਆਪਣੇ ਘਰ ਦਾ, ਆਪਣੀ ਗ੍ਰਸਤੀ ਦਾ ਸਿਕੰਦਰ ਬਣਨਾ ਤੇ ਇਹ ਫਾਰਮੂਲਾ ਜ਼ਰੂਰ ਯੂਜ਼ ਕਰੋ ਤੇ ਇਸ ਨੁਸਖੇ ਫਾਰਮੂਲੇ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ।
ਜੀ ਜੀ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਵੈਸੇ ਮਿਲਣਾ ਹੋਵੇ, ਤੁਹਾਡੇ ਕੋਲ ਨੁਸਖੇ ਫਾਰਮੂਲੇ ਬੜੇ ਨੇ, ਜਾਣਕਾਰੀ ਵੀ ਬੜੀ ਹੈ ਤੁਹਾਨੂੰ ਮੈਡੀਸਨ ਲਈ, ਪ੍ਰੋਪਰਟੀਜ਼ ਦੀ ਵੀ, ਹੋਰ ਵੀ।
ਹੂੰ ਹਾਂਜੀ।
ਜੇਕਰ ਮਤਲਬ ਬਿਲਕੁਲ ਹੀ ਪ੍ਰੋਗਰਾਮ ਕਮਜ਼ੋਰੀ ਵਾਲੇ ਪਾਸੇ ਨੂੰ ਹੋ ਗਿਆ ਹੋਵੇ, ਮੰਜੇ ਨਾਲ ਹੀ ਲੱਗਿਆ ਪਿਆ ਹੋਵੇ, ਉੱਠਿਆ ਵੀ ਨਾ ਜਾਂਦਾ ਹੋਵੇ ਮੰਜੇ ਤੋਂ, ਤੇ ਫਿਰ ਹੋਰ ਵੀ ਤੁਹਾਡੇ ਕੋਲ ਨੁਸਖੇ ਫਾਰਮੂਲੇ ਬਹੁਤ ਹੁੰਦੇ ਹੋਣਗੇ, ਜੇਕਰ ਮਿਲ ਕੇ ਉਹ ਲੈਣੇ ਹੋਣ, ਉਹ ਕਿਵੇਂ ਮਿਲ ਸਕਦੇ ਨੇ?
ਨੁਸਖੇ ਫਾਰਮੂਲਿਆਂ ਦਾ ਫਰੂਕੀ ਸਾਹਿਬ ਢੇਰ ਲੱਗਾ ਪਿਆ। ਤੇ ਇੱਕ ਗੱਲ ਮੈਂ ਇੱਥੇ ਕਲੀਅਰ ਕਰ ਦਿੰਦਾ ਵਾਂ ਹੁਣੇ ਹੀ ਕਿ ਨੁਸਖਾ ਫਾਰਮੂਲਾ ਲੈਣ ਲਈ ਕੋਈ ਵੀ ਮੇਰਾ ਵੀਰ ਭਰਾ ਮੈਨੂੰ ਆ ਕੇ ਮਿਲ ਸਕਦਾ jalandhar, ਠੀਕ ਹੈ।
ਠੀਕ ਹੈ,
ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ, ਐਤਵਾਰ ਦੀ ਵੀ ਕੋਈ ਛੁੱਟੀ ਨਹੀਂ ਹੈਗੀ। ਹਫਤੇ 'ਚ ਸੱਤ ਦੇ ਸੱਤ ਦਿਨ ਵਰਕਿੰਗ ਆ।
ਠੀਕ ਹੈ,
ਠੀਕ ਹੈ ਜੀ। ਕੋਈ ਵੀ ਮੇਰਾ ਵੀਰ ਭਰਾ ਆਏ, ਮੋਸਟ welcome. ਜਿਹੜੇ ਵੀ ਵਿਸ਼ੇ ਬਾਰੇ ਉਹਨਾਂ ਨੇ ਜਾਣਕਾਰੀ ਲੈਣੀ ਹੈ, ਕਿਸੇ ਵੀ ਬਿਮਾਰੀ ਬਾਰੇ ਜਾਣਕਾਰੀ ਲੈਣੀ ਹੈ, ਬਿਲਕੁਲ ਫ੍ਰੀ ਆਫ ਕਾਸਟ ਦੇਵਾਂਗੇ।
ਠੀਕ ਹੈ, ਠੀਕ ਹੈ,
ਕਿਸੇ ਨੂੰ ਮਿਲਣ ਦੀ ਕੋਈ ਫੀਸ ਨਹੀਂ ਚਾਰਜ ਕਰਦੇ, ਕਿਸੇ ਨੂੰ ਨੁਸਖਾ ਦੇਣ ਦੀ ਕੋਈ ਫੀਸ ਚਾਰਜ ਨਹੀਂ ਕਰਦੇ।
ਠੀਕ ਹੈ,
ਇੱਕ ਤੁਹਾਨੂੰ ਇੱਥੇ ਹੋਰ ਪੁਆਇੰਟ ਕਲੀਅਰ ਕਰ ਦਿੰਦੇ ਹਾਂ, ਇਸ ਨੁਸਖੇ ਫਾਰਮੂਲੇ ਵਰਤਣ ਵਾਲਿਆਂ ਲਈ ਇੱਕ ਹੋਰ ਬੋਨਸ ਟਿਪ ਹੈਗੀ ਹੈ, ਛੋਟੀ ਜਿਹੀ ਟਿਪ ਹੈ ਕਿ ਇਹਦੇ ਲਈ ਇੱਕ ਸਪੈਸ਼ਲ ਡਾਈਟ ਹੁੰਦੀ ਹੈ।
ਠੀਕ ਹੈ,
ਜੇ ਤੁਸੀਂ ਸਰੀਰ ਦੇ ਵਿੱਚ ਦਮਖਮ ਲਿਆਉਣਾ, ਜਾਨ ਲਿਆਉਣੀ ਹੈ, ਸਰੀਰ ਦੇ ਵਿੱਚ ਆਇਰਨ ਵਧਾਉਣਾ, ਤੇ ਉਹਦੇ ਲਈ ਇੱਕ ਖਾਸ ਕਿਸਮ ਦੀ ਡਾਈਟ ਹੁੰਦੀ ਹੈ ਜਿਹੜੀ ਕਿ ਡਾਈਟੀਸ਼ੀਅਨ ਲਿਖ ਕੇ ਦਿੰਦੇ ਨੇ ਸਪੈਸ਼ਲ, ਉਹ ਅਸੀਂ ਫ੍ਰੀ ਆਫ ਕਾਸਟ ਦੇਵਾਂਗੇ।
ਜੀ। ਠੀਕ ਹੈ।
ਇਹ ਸਾਡਾ ਪ੍ਰੋਮਿਸ ਹੈ।
ਕੀ ਬਾਤ! ਉਹ ਕਿਵੇਂ ਜੀ?
ਇਹ ਤੁਸੀਂ ਲਿਆ ਥੱਲੇ ਕਮੈਂਟਾਂ ਦੇ ਵਿੱਚ ਇੱਕ ਚੀਜ਼ ਲਿਖਣੀ ਹੈ, ਦਮ ਲਿਆਊ ਡਾਈਟ ਦੋ ਭੇਜੋ, ਦਮ ਲਿਆਊ ਡਾਈਟ, ਬਸ ਇੰਨਾ ਲਿਖਣਾ।
ਠੀਕ ਹੈ।
ਉਹ ਤੁਹਾਨੂੰ ਦਮ ਲਿਆਊ ਡਾਈਟ ਤੁਹਾਨੂੰ ਮੇਰੇ ਵੱਲੋਂ ਪ੍ਰੋਵਾਈਡ ਕੀਤੀ ਜਾਏਗੀ। ਸੱਤ ਦਿਨਾਂ ਦਾ ਪ੍ਰੋਪਰ ਡਾਈਟ ਚਾਰਟ ਹੋਏਗਾ, ਉਹਦੇ ਵਿੱਚ ਇਹ ਚੀਜ਼ਾਂ ਲਿਖੀਆਂ ਜਾਣਗੀਆਂ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਖਾਣ ਨਾਲ ਤੁਹਾਨੂੰ ਦਮ ਆਏਗਾ, ਕਿਹੜੀਆਂ ਕਿਹੜੀਆਂ ਚੀਜ਼ਾਂ ਲਿਆਉਣ ਨਾਲ ਤੁਹਾਡਾ ਦਮ ਬਾਡੀ ਦੇ ਵਿੱਚੋਂ ਜਾਏਗਾ। ਜਿਹੜਾ ਜਾਏਗਾ ਉਹ ਨਹੀਂ ਕਰਨਾ, ਜਿਹੜਾ ਆਏਗਾ ਉਹ ਕਰਨਾ ਜੀ।
ਜੀ ਜੀ।
ਹਾਂਜੀ,
ਅੱਛਾ ਡਾਕਟਰ ਸਾਹਿਬ, ਮਿਲਣ ਦਾ ਕੀ ਫਿਰ ਢੰਗ ਹੈਗਾ, ਕਿਵੇਂ ਮਿਲ ਸਕਦਾ?
ਮੈਨੂੰ ਮਿਲਣ ਦਾ ਸਭ ਤੋਂ ਵਧੀਆ ਢੰਗ ਇਹ ਵੇ ਕਿ ਤੁਸੀਂ WhatsApp ਦੇ ਉੱਤੇ ਬੋਲ ਕੇ ਮੈਸੇਜ ਕਰ ਦਿਓ ਵੀ ਮੈਂ ਫਲਾਣੇ ਦਿਨ ਫਲਾਣੀ ਤਰੀਕ ਨੂੰ ਫਲਾਣੇ ਸਮੇਂ ਆਉਣਾ ਚਾਹੁੰਦਾ ਵਾਂ ਜਾਂ ਆਉਣਾ ਚਾਹੁੰਦੀ ਹਾਂ। ਤੁਸੀਂ ਉਹ ਲਿਖੋਗੇ, ਨਾਲ ਹੀ ਤੁਹਾਨੂੰ ਤੁਹਾਡਾ ਮੈਸੇਜ ਆ ਜਾਏਗਾ WhatsApp ਦੇ ਉੱਤੇ, ਅਪੁਆਇੰਟਮੈਂਟ ਕਨਫਰਮਡ।
ਠੀਕ ਹੈ।
ਫਿਰ ਤੁਹਾਨੂੰ ਆ ਕੇ ਵੇਟ ਕਰਨ ਦੀ ਕੋਈ ਲੋੜ ਨਹੀਂ ਹੋਏਗੀ, ਵੇਟਿੰਗ 'ਚ ਬੈਠਣ ਦੀ ਕੋਈ ਲੋੜ ਨਹੀਂ ਹੋਏਗੀ। ਆਉਂਦਿਆਂ ਸਾਰ ਪਹਿਲਾ ਨੰਬਰ ਤੁਹਾਡਾ ਲੱਗੇਗਾ ਜੀ।
ਠੀਕ ਹੈ।
ਹਾਂਜੀ, jalandhar ਬੱਸ ਸਟੈਂਡ ਦੇ ਕੋਲ ਜੀ, ਗੜਾ ਰੋਡ ਪੈਂਦਾ, ਲਵਲੀ ਕਲਰ ਸਟੂਡੀਓ ਹੈ, ਉਹਦੇ ਬਿਲਕੁਲ ਸਾਹਮਣੇ ਵੇ, ਕਿੰਗ ਹੋਟਲ ਦੀ ਬੈਕ ਸਾਈਡ ਤੇ।
ਤੇ ਇਹ ਥਾਂ ਕਿਹੜੀ ਹੈ ਜੀ? ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਹਾਂ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈਗੀ ਹੈ। ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।